ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਿਕ, ਕਰੀਮੁਲ ਕਮਾਲ, ਹੁਸਨਲ ਜਮਾਲ, ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਮੁਬਾਰਕ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਪਿਆਰ ਵਾਲਿਓ, ਸਤਿਗੁਰੂ ਨੇ ਅਪਾਰ ਮਿਹਰਾਮਤ ਕੀਤੀ ਹੈ। ਸਾਲਾਨਾ ਗੁਰਮਤਿ ਸਮਾਗਮਾਂ ਦੀ ਲੜੀ ਤਹਿਤ ਅੱਜ ਤੀਸਰੇ ਦਿਨਾਂ ਦੇ ਦੀਵਾਨ ਦੀ ਹਾਜ਼ਰੀ ਆਪ ਜੀ ਭਰ ਰਹੇ ਹੋ। ਦਾਸ ਤੋਂ ਪਹਿਲਾਂ ਰਾਗੀ ਜਥੇ ਪਾਸੋਂ ਆਪ ਜੀ ਨੇ ਗੁਰਬਾਣੀ ਕੀਰਤਨ ਸਰਵਣ ਕੀਤਾ। ਸਮਾਂ ਹੈ ਗੁਰਮਤਿ ਗੁਰ ਇਤਿਹਾਸ ਦੀ ਵਿਚਾਰ ਦਾ। ਸਤਿਗੁਰੂ ਮਿਹਰਾਮਤ ਕਰਨ, ਹਾਜ਼ਰੀਆਂ ਹਜ਼ੂਰ ਦੇ ਚਰਨਾਂ ਵਿੱਚ ਲਵਾ ਲਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਸ਼ਬਦ ਸਰਵਣ ਕਰਵਾ ਰਹੇ ਸਨ, ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਇਸ ਸ਼ਬਦ ਦੀ ਵਿਆਖਿਆ ਸਤਿਗੁਰੂ ਜੀ ਨੇ ਅੱਜ ਦੇ ਪਾਵਨ ਹੁਕਮ ਵਿੱਚ ਬਖਸ਼ਿਸ਼ ਕੀਤੀ ਹੈ। ਸੰਧਿਆ ਵੇਲੇ ਪਾਵਨ ਹੁਕਮ ਬਖਸ਼ ਕੇ ਨਿਹਾਲ ਕੀਤਾ ਬਿਲਾਵਲ ਰਾਗ ਦਾ ਸ਼ਬਦ। ਪੰਚਮ ਗੁਰਦੇਵ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਿਰਪਾ ਕਰ ਰਹੇ ਨੇ। ਉਸ ਗੁਰੂ ਦੇ ਨਾਲ ਮੈਂ ਜੁੜਿਆ ਹਾਂ, ਉਸ ਗੁਰੂ ਦੀ ਪ੍ਰਾਪਤੀ ਮੇਰੀ ਜ਼ਿੰਦਗੀ ਵਿੱਚ ਹੈ, ਜਾਂ ਉਹ ਗੁਰੂ ਮੇਰਾ ਹੈ ਜਿਹੜਾ ਭੁੱਲਿਆਂ ਹੋਇਆਂ ਨੂੰ ਸਿੱਧੇ ਰਸਤੇ ਤੇ ਪਾਉਣ ਦੀ ਸਮਰੱਥਾ ਰੱਖਦਾ ਹੈ। ਮਹਾਨ ਕੋਸ਼ ਅੰਦਰ ਭਾਈ ਕਾਹਨ ਸਿੰਘ ਜੀ ਨਾਭਾ ਨੇ ਜਦੋਂ ਗੁਰੂ ਸ਼ਬਦ ਦੇ ਅਰਥ ਕੀਤੇ ਤੇ ਜਦੋਂ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਲਿਖਾਰੀ ਕਵੀ ਸੰਤੋਖ ਸਿੰਘ ਜੀ ਨੇ ਗੁਰੂ ਸ਼ਬਦ ਦਾ ਉਲੇਖ ਕੀਤਾ ਹੈ, ਪਰਿਭਾਸ਼ਾ ਦਿੱਤੀ ਹੈ, ਉਹਨਾਂ ਨੇ ਵਿਆਖਿਆ ਕੀਤੀ ਹੈ, ਗੁਰੂ ਐਸੀ ਸ਼ਖਸੀਅਤ ਹੈ ਜਿਹੜਾ ਹਨੇਰੇ ਵਿੱਚੋਂ ਕੱਢ ਕੇ ਚਾਨਣ ਵਿੱਚ ਲੈ ਜਾਣ ਦੀ ਸਮਰੱਥਾ ਰੱਖਦਾ ਹੈ। ਗੋ ਸ਼ਬਦ ਦਾ ਅਰਥ ਹਨੇਰਾ ਹੁੰਦਾ ਹੈ, ਰੂ ਸ਼ਬਦ ਚਾਨਣ ਦੇ ਨਾਲ ਮਿਲਦਾ ਹੈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿ ਰਹੇ ਨੇ, ਮੈਂ ਵੱਡਿਆਂ ਭਾਗਾਂ ਦੇ ਨਾਲ ਉਸ ਗੁਰੂ ਨੂੰ ਜ਼ਿੰਦਗੀ ਵਿੱਚ ਪ੍ਰਾਪਤ ਕਰ ਲਿਆ ਹੈ। ਉਸ ਗੁਰੂ ਦੇ ਨਾਲ ਮੈਂ ਸਾਂਝ ਪਾ ਲਈ ਹੈ, ਜਿਸ ਗੁਰੂ ਨੇ ਭੁੱਲਿਆਂ ਹੋਇਆਂ ਨੂੰ ਸਿੱਧੇ ਰਸਤੇ ਤੇ ਪਾਉਣ ਦਾ ਬੀੜਾ ਚੁੱਕਿਆ। ਪਾਵਨ ਬਚਨ ਨੇ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਜਿਸ ਨੂੰ ਭਗਤ ਕਬੀਰ ਸਾਹਿਬ ਜੀ ਨੇ ਇਹ ਗੱਲ ਆਖੀ ਹੈ, ਕਬੀਰ ਜਿਹ ਦਰ ਆਵਤ ਜਾਤਿਓ, ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਜਿਸ ਬਾਬਤ ਆਪਾਂ ਗੁਰੂ ਅਰਜਨ ਸਾਹਿਬ ਜੀ ਦੇ ਹੀ ਬਚਨ ਪੜ੍ਹਨੇ ਹਾਂ, ਪ੍ਰਥਮੈ ਮਤਾ ਜੇ ਪੱਤਰੀ ਚਲਾਵੋ, ਦੁਤੀਐ ਮਤਾ ਦੁਇ ਮਾਨੁਖ ਪਹੁੰਚਾਵੋ, ਤ੍ਰਿਤੀਐ ਮਥਾ ਕਿਛ ਕਰੋ ਉਪਾਇਆ, ਮੈਂ ਸਭ ਕਿਛ ਛੋਡ ਪ੍ਰਭ ਤੂੰ ਹੈ ਧਿਆਇਆ। ਉਹ ਗੁਰੂ ਵੱਡਿਆਂ ਭਾਗਾਂ ਦੇ ਨਾਲ ਜ਼ਿੰਦਗੀ ਵਿੱਚ ਪ੍ਰਾਪਤ ਹੁੰਦਾ ਹੈ। ਐਸਾ ਗੁਰੂ ਜਗਤ ਵਿੱਚ, ਜਿਵੇਂ ਭਾਈ ਸਾਹਿਬ ਜੀ ਆਖ ਰਹੇ ਸਨ ਵੀ ਚਾਰੇ ਕੁੰਡਾਂ ਭਾਲ ਲਈਏ, ਦਸੇ ਦਿਸ਼ਾਵਾਂ ਭਾਲ ਲਈਏ, ਨੌ ਖੰਡ ਪ੍ਰਿਥਵੀ ਦਾ ਭ੍ਰਮਣ ਕਰ ਲਈਏ, ਜਿੰਨੇ ਵੀ ਪਸਾਰਾ ਦਿਸਦਾ, ਜਿੰਨੀ ਕੁਦਰਤ ਦਿਸਦੀ ਹੈ, ਸਾਰੇ ਪਾਸੇ ਜਾ ਕੇ ਲੱਭਣ ਦਾ ਯਤਨ ਕਰੀਏ, ਪਰ ਐਸਾ ਗੁਰੂ ਜ਼ਿੰਦਗੀ ਵਿੱਚ ਕਿਤੇ ਮਿਲਦਾ ਹੀ ਨਹੀਂ। ਬਖਸ਼ਿਸ਼ ਕਰਕੇ ਇਸ ਗੱਲ ਦੇ ਨਾਲ ਜੋੜਿਆ ਵੀ ਜਿਹੜਾ ਗੁਰੂ ਭਟਕੇ ਨੂੰ ਸਿੱਧੇ ਰਸਤੇ ਤੇ ਪਾਉਂਦਾ ਹੋਵੇ, ਫਿਰ ਉਸ ਨੂੰ ਕਦੇ ਵਿਸਾਰਨਾ ਨਹੀਂ ਚਾਹੀਦਾ। ਸਮਾਜ ਵਿੱਚ ਵਿਚਰਦਿਆਂ ਹੋਇਆਂ ਇਨਸਾਨ ਆਪਣੀ ਮੰਜ਼ਿਲ ਵੱਲ ਵਧਣਾ ਚਾਹੁੰਦਾ ਹੈ। ਮੰਜ਼ਿਲ ਦਾ ਗਿਆਨ ਹੈ, ਮੈਂ ਇਸ ਜਗ੍ਹਾ ਤੇ ਪਹੁੰਚਣਾ ਹੈ, ਇਹ ਮੇਰਾ ਮੁਕਾਮ ਹੈ, ਮੈਂ ਇੱਥੇ ਜਾਣਾ ਹੀ ਜਾਣਾ। ਪਰ ਕਈ ਵਾਰ ਉਸ ਮੰਜ਼ਿਲ ਨੂੰ ਜਾਣ ਦਾ ਸਹੀ ਰਸਤਾ ਪਤਾ ਨਾ ਹੋਣ ਕਰਕੇ ਉਹ ਰਸਤੇ ਵਿੱਚ ਆਪਣਾ ਸਮਾਂ ਖਰਾਬ ਕਰਦਾ ਹੈ। ਤੇ ਹੋ ਸਕਦਾ ਹੈ ਵੀ ਰਸਤਿਆਂ ਵਿੱਚ ਭਟਕਦਾ ਰਵੇ, ਪਰ ਅਖੀਰ ਨੂੰ ਜੋ ਮਨੋਰਥ ਲੈ ਕੇ ਆਇਆ ਸੀ, ਜਿਸ ਮੰਜ਼ਿਲ ਤੇ ਪਹੁੰਚਣਾ ਸੀ, ਜਿਸ ਮੁਕਾਮ ਤੇ ਜਾਣਾ ਸੀ, ਉਸ ਮੁਕਾਮ ਤੇ ਉਹ ਕਦੇ ਵੀ ਪਹੁੰਚ ਨਾ ਸਕੇ, ਕਿਉਂਕਿ ਸਹੀ ਰਸਤੇ ਦੀ ਪਹਿਚਾਣ ਨਹੀਂ ਹੈ।
ਮਨੁੱਖ ਵੀ ਜ਼ਿੰਦਗੀ ਵਿੱਚ ਇੱਕ ਮੰਜ਼ਿਲ ਤੱਕ ਪਹੁੰਚਣ ਵਾਸਤੇ ਆਇਆ। ਮਨੁੱਖ ਦਾ ਜਨਮ ਵੀ ਕਿਸੇ ਮਨੋਰਥ ਵਾਸਤੇ ਹੋਇਆ, ਕਿਸੇ ਮੁਕਾਮ ਤੇ ਇਹਨੇ ਪਹੁੰਚਣਾ ਹੈ। ਤੇ ਉਹ ਮੁਕਾਮ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਜਿਸ ਨੂੰ ਗੁਰੂ ਤੇਗ ਬਹਾਦਰ ਜੀ ਨੇ ਆਖਿਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ। ਤੇ ਸਤਿਗੁਰੂ ਬਖਸ਼ਿਸ਼ ਕਰਕੇ ਕਹਿਣ ਲੱਗੇ ਵੀ ਇੱਧਰ ਉਧਰ ਭਟਕਣ ਦੇ ਨਾਲੋਂ ਠੀਕ ਹੈ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਗੁਰੂ ਪੂਰਾ ਨਾ ਹੋਵੇ ਉਹਨਾਂ ਦਾ ਭਟਕਣਾ ਬਣਦਾ, ਉਹਨਾਂ ਦੀ ਮਜਬੂਰੀ ਹੈ। ਜਿਨ੍ਹਾਂ ਦਾ ਗੁਰੂ ਕੋਈ ਦੇਹਧਾਰੀ ਹੋਵੇ, ਕੱਚਾ ਪਿੱਲਾ ਹੋਵੇ, ਪਖੰਡੀ ਹੋਵੇ, ਵਹਿਮੀ ਹੋਵੇ, ਜਿਹੜਾ ਕਰਮਕਾਂਡੀ ਹੋਵੇ, ਫਿਰ ਉਹਨੂੰ ਮੰਨਣ ਵਾਲਿਆਂ ਦਾ ਭਟਕਣਾ ਬੜਾ ਲਾਜ਼ਮ ਹੈ, ਸੁਭਾਵਿਕ ਜਿਹੀ ਗੱਲ ਹੈ। ਪਰ ਜੇ ਸਾਰਾ ਕੁਝ ਘਰ ਵਿੱਚ ਹੁੰਦਿਆਂ ਹੋਇਆਂ ਜੇ ਗੁਰੂ ਪੂਰਾ ਹੋਵੇ ਤੇ ਇਨਸਾਨ ਫੇਰ ਵੀ ਕਿਤੇ ਦਰ ਦਰ ਤੇ ਭਟਕਦਾ ਫਿਰੇ, ਫਿਰ ਕਿਤੇ ਕਸੂਰ ਗੁਰੂ ਦਾ ਨਹੀਂ। ਭਗਤ ਕਬੀਰ ਸਾਹਿਬ ਜੀ ਦਾ ਫਰਮਾਨ ਹੈ, ਕਹਿਣ ਲੱਗੇ ਜੇ ਹੱਥ ਵਿੱਚ ਦੀਵਾ ਹੋਵੇ, ਹੱਥ ਵਿੱਚ ਰੋਸ਼ਨੀ ਦਾ ਸਰੋਤ ਹੋਵੇ ਤੇ ਇਨਸਾਨ ਤੁਰਿਆ ਜਾਂਦਾ ਕਿਸੇ ਖੂਹ ਵਿੱਚ ਡਿੱਗ ਪਵੇ, ਫਿਰ ਰੋਸ਼ਨੀ ਦੇ ਸਰੋਤ ਦਾ ਕੋਈ ਕਸੂਰ ਨਹੀਂ, ਇਨਸਾਨ ਦਾ ਕਸੂਰ ਹੈ ਜਿਸ ਨੇ ਖਿਆਲ ਹੀ ਨਹੀਂ ਕੀਤਾ। ਜਦੋਂ ਸਤਿਗੁਰੂ ਪੂਰਾ ਹੈ ਪਰ ਸਿੱਖ ਫੇਰ ਵੀ ਇੱਧਰ ਉੱਧਰ ਭਟਕਦੇ ਹੋਣ, ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ, ਅੰਧੁਲੇ ਏਕ ਨਾ ਲੱਗਈ ਜਿਉ ਬਾਂਸ ਬਜਾਈਐ ਫੂਕ। ਫਿਰ ਇੱਥੇ ਬਾਂਸ ਦੇ ਵਿੱਚ ਫੂਕ ਮਾਰਨ ਵਾਲਾ ਕੰਮ ਹੈ, ਹਵਾ ਭਰਨ ਵਾਲਾ ਕੰਮ ਹੈ ਵੀ ਜਿੰਨੀ ਮਰਜ਼ੀ ਹਵਾ ਭਰੀ ਚੱਲੀਏ, ਇੱਕ ਪਾਸਿਓਂ ਦੀ ਹਵਾ ਜਾਵੇਗੀ, ਦੂਜੇ ਪਾਸੇ ਨਿਕਲ ਜਾਣਾ। ਇਸੇ ਤਰ੍ਹਾਂ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਪਾਂ ਰੋਜ਼ ਸੋਦਰ ਬਾਣੀ ਵਿੱਚ ਪੜ੍ਹਨੇ ਹਾਂ, ਸਗਲ ਦੁਆਰ ਕਉ ਛਾੜ ਕੇ ਗਹਿਓ ਤੁਹਾਰੋ ਦੁਆਰ। ਪਰ ਆਪਾਂ ਸਾਰੇ ਇਸ ਗੱਲ ਨੂੰ ਵੀ ਜਾਣਦੇ ਹਾਂ ਵੀ ਸਿਰਫ ਪੜ੍ਹਨ ਤੱਕ ਸੀਮਤ ਹੈ, ਪਰ ਅਜੇ ਬਾਕੀ ਦੇ ਦੁਆਰੇ ਛੱਡੇ ਨਹੀਂ। ਇਹ ਠੀਕ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਂਦੇ ਹਾਂ, ਇਹ ਠੀਕ ਹੈ ਆ ਕੇ ਸੇਵਾ ਵੀ ਕਰਦੇ ਹਾਂ, ਸਿਰ ਵੀ ਨਿਵਾਉਂਦੇ ਹਾਂ, ਦਸਵੰਧ ਵੀ ਭੇਟ ਕਰਦੇ ਹਾਂ। ਜਿਸ ਤਰ੍ਹਾਂ ਜਥਾ ਸ਼ਕਤ ਹੋ ਸਕੇ ਆਪਾਂ ਬਣਦੀ ਹੋਈ ਸੇਵਾ ਤਨ ਮਨ ਤੇ ਧਨ ਦੇ ਨਾਲ ਕਰਨੇ ਆ। ਪਰ ਜਿਸ ਪਾਸੇ ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ, ਮੇਰੇ ਕੋਲ ਸਮਾਂ ਸੰਖੇਪ ਹੈ। ਕੱਲ੍ਹ ਭਾਵ 12 ਮਈ ਅੰਮ੍ਰਿਤ ਸੰਚਾਰ ਹੈ। ਪਿਛਲੇ ਕਈ ਦਿਨਾਂ ਤੋਂ ਇਹ ਬੇਨਤੀ ਕੀਤੀ ਜਾ ਰਹੀ ਹੈ ਵੀ ਅੰਮ੍ਰਿਤ ਛਕ ਲਵੋ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਨਹੀਂ ਲਈ ਉਹ ਜ਼ਰੂਰ ਗੁਰੂ ਵਾਲੇ ਬਣੋ, ਪੰਜ ਕਕਾਰੀ ਵਰਦੀ ਦੇ ਧਾਰਨੀ ਹੋਵੋ।
ਇੱਕ ਤਰਾਸਦੀ ਸਿੱਖ ਕੌਮ ਵਿੱਚ ਹੈ ਵੀ ਅੱਜ ਕੱਲ੍ਹ ਇਹ ਵਿਚਾਰ ਪਤਾ ਨਹੀਂ ਕਿੱਥੋਂ ਸਾਡੇ ਮਨਾਂ ਵਿੱਚ ਆਇਆ ਹੈ ਵੀ ਅੰਮ੍ਰਿਤ ਛਕਣ ਤੋਂ ਬਿਨਾਂ ਵੀ ਸਰ ਸਕਦਾ ਹੈ, ਸ਼ਾਇਦ ਜੀਵਨ ਉੱਚਾ ਬਣਾ ਲਈਏ ਜਾਂ ਪਹਿਰਾਵਾ ਚੰਗਾ ਪਹਿਨ ਲਈਏ, ਸਿਰਫ ਸੇਵਾ ਕਰਨ ਦੇ ਨਾਲ ਜਾਂ ਸਿਰਫ ਬੰਦਗੀ ਕਰਨ ਦੇ ਨਾਲ ਸਰ ਸਕਦਾ ਹੈ ਤੇ ਅੰਮ੍ਰਿਤ ਛਕਣ ਦੀ ਕੋਈ ਲੋੜ ਨਹੀਂ। ਸਾਧ ਸੰਗਤ, ਪਹਿਲੀ ਗੱਲ, ਅੰਮ੍ਰਿਤ ਛਕਣਾ ਨਾ ਛਕਣਾ ਇਹ ਸਿੱਖ ਦੀ ਮਰਜ਼ੀ ਨਹੀਂ, ਇਹ ਗੁਰੂ ਕਾ ਹੁਕਮ ਹੈ। ਪੰਜਾਬੀ ਦੇ ਇੱਕ ਕਵੀ ਨੇ ਬੜਾ ਪਿਆਰਾ ਜ਼ਿਕਰ ਕੀਤਾ ਹੈ, ਕਹਿਣ ਲੱਗੇ ਅੱਜ ਦਾ ਸਿੱਖ ਸਾਰਾ ਕੁਝ ਕਰਦਾ ਹੈ, ਗੁਰੂ ਘਰ ਵੀ ਆਉਂਦਾ ਹੈ, ਸੇਵਾ ਵੀ ਕਰਦਾ ਹੈ, ਦਸਵੰਧ ਵੀ ਦਿੰਦਾ ਹੈ, ਜੋ ਬਣਦਾ ਹੈ, ਜੋ ਸਰਦਾ ਹੋਵੇ ਜਥਾ ਸ਼ਕਤੋ ਗੁਰੂ ਘਰ ਭੇਟ ਵੀ ਕਰਦਾ ਹੈ, ਪਰ ਉਹ ਭੁੱਲ ਜਾਂਦਾ ਹੈ ਵੀ ਅੰਮ੍ਰਿਤ ਛਕਣ ਤੋਂ ਬਿਨਾਂ ਮੇਰਾ ਪਾਰ ਉਤਾਰਾ ਹੀ ਨਹੀਂ। ਕਰਨ ਵਾਸਤੇ ਗੁਰੂ ਦੇ ਨਿਤ ਦਰਸ਼ਨ, ਗੁਰੂ ਘਰ ਨਿਤ ਆਵੇ, ਇਹ ਮੈਂ ਜਾਣਦਾ ਹਾਂ। ਦਸਾਂ ਨੌਹਾਂ ਦੀ ਕੀਤੀ ਹੋਈ ਕਿਰਤ ਵਿੱਚੋਂ ਮਾਇਆ ਗੋਲਕ ਵਿੱਚ ਪਾਵੇ, ਇਹ ਮੈਂ ਜਾਣਦਾ ਹਾਂ। ਗੁਰੂ ਘਰ ਦੇ ਗੁੰਬਦ ਲਿਸ਼ਕਾਉਣ ਖਾਤਰ ਬੜਾ ਸੋਨਾ ਚੜ੍ਹਾਵੇ, ਇਹ ਮੈਂ ਜਾਣਦਾ ਹਾਂ। ਬੜੀ ਸ਼ਰਧਾ, ਸਤਿਕਾਰ, ਪ੍ਰੇਮ ਦੇ ਨਾਲ ਆ ਕੇ ਸਿਰ ਨਿਵਾਏ, ਇਹ ਮੈਂ ਜਾਣਦਾ ਹਾਂ, ਇਹ ਮੈਂ ਜਾਣਦਾ ਹਾਂ। ਸੇਵਾ ਦੇ ਪਿੜ ਅੰਦਰ ਸੇਵਾ ਕਰਦਾ ਤੂੰ ਅੱਕਿਆ ਥੱਕਿਆ ਨਹੀਂ, ਪਰ ਤੈਨੂੰ ਸਿੰਘ ਕਹਾਉਣ ਦਾ ਹੱਕ ਕੋਈ ਨਹੀਂ ਜੇ ਤੂੰ ਖੰਡੇ ਦੀ ਪੌਲ ਨੂੰ ਛਕਿਆ ਨਹੀਂ। ਇਹਦਾ ਭਾਵ ਹੈ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਪੰਜ ਕਕਾਰੀ ਵਰਦੀ ਦੇ ਧਾਰਨੀ ਹੋਣਾ, ਬਾਣੀ ਤੇ ਬਾਣੇ ਦੇ ਨਾਲ ਜੁੜਨਾ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਿਰਮਲ ਪੰਥ ਦਾ ਹਿੱਸਾ ਹੋਣ ਦੇ ਬਰਾਬਰ ਹੈ। ਅੱਜ ਜ਼ੋਰ ਲੱਗਾ ਬਹੁ ਗਿਣਤੀ ਦਾ ਇਸ ਗੱਲ ਨੂੰ ਸਾਬਤ ਕਰਨ ਨੂੰ ਵੀ ਸਿੱਖ ਕੋਈ ਵੱਖਰੀ ਕੌਮ ਨਹੀਂ। ਬੜੇ ਯਤਨ ਹੋ ਰਹੇ ਨੇ ਬੜੇ ਤਰੀਕਿਆਂ ਦੇ ਨਾਲ, ਚਾਹੇ ਉਹ ਤਰੀਕੇ ਗੁਰਬਾਣੀ ਵਿੱਚ ਆਏ ਸ਼ਬਦ ਇੱਕ ਓੰਕਾਰ ਨੂੰ ਓਮ ਵਰਗੀ ਦਿੱਖ ਦੇਣ ਦਾ ਤਰੀਕਾ ਹੋਵੇ, ਭਾਵੇਂ ਸਿੱਖਾਂ ਨੂੰ ਕਿਸੇ ਦੇਵੀ ਦੇਵਤੇ ਦੇ ਪੁਜਾਰੀ ਦਿਖਾਉਣ ਦਾ ਯਤਨ ਹੋਵੇ, ਭਾਵੇਂ ਦੁਨਿਆਵੀ ਨਾਟਕਾਂ ਵਿੱਚ, ਫਿਲਮਾਂ ਵਿੱਚ ਸਿੱਖਾਂ ਦੇ ਕਿਰਦਾਰ ਦਾ ਮਜ਼ਾਕ ਉਡਾਉਣ, ਕਿਰਦਾਰ ਕੁਸ਼ੀ ਕਰਨ ਦਾ ਯਤਨ ਹੋਵੇ, ਬੜਿਆਂ ਤਰੀਕਿਆਂ ਦੇ ਨਾਲ ਯਤਨ ਹੋ ਰਹੇ ਨੇ। ਤੇ ਆਪਾਂ ਸਾਰੇ ਆਖਨੇ ਆ ਵੀ ਨਹੀਂ, ਸਿੱਖ ਕਿਸੇ ਦਾ ਅੰਗ ਨਹੀਂ, ਸਿੱਖ ਇੱਕ ਵੱਖਰੀ ਕੌਮ ਹੈ। ਪਰ ਇਹ ਯਾਦ ਰੱਖਿਓ, ਜੇ ਸਿੱਖ ਇੱਕ ਵੱਖਰੀ ਕੌਮ ਸਾਬਿਤ ਕਰਨਾ ਹੈ, ਫਿਰ ਕੀਤੋਸ ਆਪਣਾ ਪੰਥ ਨਿਰਾਲਾ ਦੇ ਸਿਧਾਂਤ ਤੇ ਪਹਿਰਾ ਦੇਣਾ ਹੀ ਪੈਣਾ।
ਫਿਰ ਬਾਣੀ ਤੇ ਬਾਣੇ ਦੇ ਨਾਲ ਜੁੜਨਾ ਹੀ ਪੈਣਾ। ਅੱਜ ਸਮੇਂ ਦੀ ਲੋੜ ਹੈ ਪੰਜ ਕਕਾਰੀ ਵਰਦੀ ਦੇ ਧਾਰਨੀ ਹੋਣਾ। ਅੱਜ ਸਮਾਂ ਮੰਗ ਕਰਦਾ ਹੈ ਸ਼ਸਤਰਧਾਰੀ ਹੋਣਾ। ਆਪਾਂ ਸਾਰੇ ਆਖਨੇ ਆਂ ਵੀ ਇੱਕ ਦੌਰ ਬੀਤਿਆ, ਜਿਸ ਦੌਰ ਦੇ ਵਿੱਚ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ। ਆਪਾਂ ਸਾਰੇ ਆਖਨੇ ਆਂ ਵੀ ਸਿੱਖਾਂ ਨੂੰ ਜਿਉਂਦੇ ਜੀ ਅੱਗਾਂ ਲਾ ਕੇ ਸਾੜਿਆ ਗਿਆ, ਪਰ ਕਦੇ ਇਸ ਗੱਲ ਵੱਲ ਧਿਆਨ ਦਿੱਤਾ ਹੀ ਨਹੀਂ ਵੀ ਜੇ ਟਾਇਰਾਂ ਤੋਂ ਬਚਣਾ, ਲੱਗੀਆਂ ਅੱਗਾਂ ਤੋਂ ਬਚਣਾ, ਘਰਾਂ ਦੀ ਇੱਜ਼ਤ ਆਬਰੂ ਨੂੰ ਬਚਾਉਣਾ ਤੇ ਹੱਲ ਕੀ ਹੈ? ਉਰਦੂ ਦੇ ਕਵੀ ਨੇ ਗੱਲ ਕਹੀ ਹੈ, ਕਹਿਣ ਲੱਗੇ ਸਿਰਫ ਤੇ ਸਿਰਫ ਬੰਦਗੀ ਕਰਨ ਵਿੱਚ ਮਸਰੂਫ ਨਾ ਰਹਿ ਜਾਣਾ, ਸਿਰਫ ਤੇ ਸਿਰਫ ਆਪਣਾ ਪਹਿਰਾਵਾ ਚੰਗਾ ਬਣਾਉਣ ਵਿੱਚ ਨਾ ਰਹਿ ਜਾਣਾ। ਉਹ ਆਖਦਾ ਹੈ, ਮੁਸੱਲਾ ਵੇਚ ਔਰ ਖੰਜਰ ਖਰੀਦ ਏ ਬੇ ਅਲ ਜ਼ਾਹਿਦ, ਕਿ ਟਕਰਾਨੇ ਕੋ ਹੈ ਤੇਰੀ ਫਕੀਰੀ ਸੇ ਸ਼ਹਿਨਸ਼ਾਹੀ। ਜਦੋਂ ਬਹੁ ਗਿਣਤੀ, ਜਦੋਂ ਹਕੂਮਤ, ਜਦੋਂ ਜ਼ਾਬਰ ਆਪਣੇ ਜ਼ੁਲਮ ਦੀ ਹੱਦ ਦਿਖਾਉਣ ਤੇ ਆ ਜਾਵੇ, ਫਿਰ ਸ਼ਸਤਰਧਾਰੀ ਹੋ ਜਾਣਾ ਸਭ ਤੋਂ ਚੰਗਾ ਕਦਮ ਹੁੰਦਾ, ਸਭ ਤੋਂ ਚੰਗਾ ਵਸੀਲਾ ਹੁੰਦਾ। ਕੱਲ੍ਹ ਦੇ ਦੀਵਾਨ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਭਾਈ ਕਾਰਜ ਸਿੰਘ ਨੇ ਵੀ ਇਹ ਬੇਨਤੀ ਕੀਤੀ ਸੀ ਵੀ ਅੱਜ ਸਮੇਂ ਦੀ ਲੋੜ ਹੈ, ਕਿਉਂਕਿ ਸਤਿਗੁਰੂ ਦੀ ਬਾਣੀ ਦਾ ਫਰਮਾਨ ਹੈ, ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ। ਐਮਨਾਬਾਦ ਦੀ ਧਰਤੀ ਤੇ ਬਾਬਰ ਹਮਲਾ ਕਰਦਾ, ਉੱਥੋਂ ਦੇ ਲੋਕਾਂ ਨੂੰ ਲੁੱਟਦਾ ਹੈ, ਕੁੱਟਦਾ ਹੈ, ਲਿਤਾੜਦਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਤੁਸੀਂ ਗਾਫਲਤਾ ਦੀ ਨੀਂਦ ਵਿੱਚ ਸੁੱਤੇ ਪਏ ਸੀ। ਜਦੋਂ ਤੁਹਾਨੂੰ ਕੋਈ ਸ਼ਸਤਰ ਵਿੱਦਿਆ ਦੀ ਗੱਲ ਕਰਦਾ ਸੀ, ਤੁਹਾਡਾ ਜਵਾਬ ਸੀ ਵੀ ਸ਼ਸਤਰਾਂ ਦੀ ਕੋਈ ਲੋੜ ਨਹੀਂ, ਕੋਈ ਵਿੱਦਿਆ ਸਿੱਖਣ ਦੀ ਲੋੜ ਨਹੀਂ, ਮੰਤਰ ਮਾਰਾਂਗੇ ਫੌਜ ਨੇ ਅੰਨ੍ਹਿਆਂ ਹੋਣਾ। ਪਰ ਸਤਿਗੁਰੂ ਕਹਿਣ ਲੱਗੇ ਜਦੋਂ ਜ਼ਾਬਰ ਚੜ੍ਹ ਕੇ ਆ ਜਾਵੇ, ਜਦੋਂ ਦਰਾਂ ਤੇ ਆ ਕੇ ਵੈਰੀ ਖੜਾ ਹੋਵੇ, ਉੱਥੇ ਮੰਤਰ ਮਾਰਨ ਦੀ ਲੋੜ ਨਹੀਂ, ਉੱਥੇ ਭਗੌਤੀਆਂ ਨੂੰ ਸੂਤਿਆ ਜਾਂਦਾ। ਇਸ ਕਰਕੇ ਸਤਿਗੁਰੂ ਜੀ ਨੇ ਜਿੱਥੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਜਿੱਥੇ ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਇਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹ ਸਮਝ ਲੈਣਾ ਚਾਹੀਦਾ ਹੈ ਵੀ ਇਹ ਗੱਲ ਮਨ ਵਿੱਚੋਂ ਕੱਢ ਦਈਏ ਵੀ ਸ਼ਾਇਦ ਅੰਮ੍ਰਿਤ ਦੀ ਦਾਤ ਦੇਣ ਵਾਲੇ ਸਿਰਫ ਤੇ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਨਹੀਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜੋਤ ਤੋਂ ਆਰੰਭ ਹੋਇਆ ਸਫ਼ਰ, ਇਸ ਨੂੰ ਪ੍ਰੈਕਟੀਕਲ ਦਿੱਖ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਇਹ ਸਫ਼ਰ ਬਟਾਲੇ ਦੀ ਕੰਧ ਤੋਂ ਲੈ ਕੇ ਸਰਹੰਦ ਦੀ ਕੰਧ ਤੱਕ ਦਾ ਹੈ।
ਇਹ ਸਫ਼ਰ ਸ਼ਬਦ ਗੁਰੂ ਸੁਰਤ ਧੁਨ ਚੇਲਾ ਤੋਂ ਲੈ ਕੇ ਗੁਰੂ ਮਾਨਿਓ ਗ੍ਰੰਥ ਤੱਕ ਦਾ। ਇਹ ਸਫ਼ਰ ਰਬਾਬ ਤੋਂ ਸ਼ੁਰੂ ਹੋ ਕੇ ਨਗਾਰੇ ਤੱਕ ਦਾ। ਇਹ ਸਫ਼ਰ ਦੇਗ ਤੋਂ ਸ਼ੁਰੂ ਹੋ ਕੇ ਤੇਗ ਤੱਕ ਦਾ। ਇਸ ਕਰਕੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜੇ ਅੰਮ੍ਰਿਤ ਦੀ ਦਾਤ ਸਾਨੂੰ ਪਤਾ ਹੈ ਵੀ ਕੱਲ੍ਹ ਨੂੰ ਖੰਡੇ ਬਾਟੇ ਦੀ ਪੌਲ ਤਿਆਰ ਹੋਣੀ ਹੈ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਣਾ ਹੈ, ਤੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਦੇ ਦੇਰੀ ਨਾ ਕਰਨਾ। ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਦੋ ਸ਼ਰਤਾਂ ਨੇ। ਕਹਿਣ ਲੱਗੇ ਜੇ ਮਨ ਵਿੱਚ ਧਰਮ ਦਾ ਕਾਰਜ ਕਰਨ ਦਾ ਖਿਆਲ ਆਵੇ, ਕਦੀ ਸੋਚਿਓ ਨਾ, ਕਦੀ ਦੇਰੀ ਨਾ ਕਰਨਾ। ਕੋਈ ਪਤਾ ਨਹੀਂ ਮਨ ਚੰਚਲ ਹੈ, ਕਦੋਂ ਮਨ ਬਦਲ ਜਾਵੇ ਵੀ ਨਹੀਂ ਹੁਣ ਇਹ ਕਾਰਜ ਕਰਨਾ ਨਹੀਂ। ਜੇ ਪਾਪ ਕਰਨ ਦਾ ਖਿਆਲ ਮਨ ਵਿੱਚ ਆਵੇ ਫਿਰ ਰੁਕ ਜਾਣਾ, ਕਿਉਂਕਿ ਮਨ ਬਦਲ ਵੀ ਸਕਦਾ ਹੈ। ਇਸ ਕਰਕੇ ਗੁਰੂ ਕਿਰਪਾ ਕਰੇ। ਅੱਜ ਸਮੇਂ ਦੀ ਲੋੜ ਹੈ ਜੋ ਪਹਿਲਾਂ ਬੇਨਤੀ ਕੀਤੀ ਹੈ, ਕਿਉਂਕਿ ਅੱਜ ਹਕੂਮਤ ਦਾ, ਅੱਜ ਬਹੁ ਗਿਣਤੀ ਦਾ ਜ਼ੋਰ ਲੱਗਾ ਵੀ ਸਿੱਖਾਂ ਨੂੰ ਕਿਸੇ ਦਾ ਅੰਗ ਸਾਬਤ ਕਰਨਾ ਹੈ। ਉਹਨਾਂ ਦੀ ਨਿਗਾਹ ਹੈ ਤੁਹਾਡੇ ਚਿਹਰੇ ਦੇ ਦਾੜਿਆਂ ਤੇ, ਉਹਨਾਂ ਦੀ ਨਿਗਾਹ ਹੈ ਸਿਰ ਦੇ ਕੇਸਾਂ ਤੇ, ਉਹਨਾਂ ਦੀ ਨਿਗਾਹ ਹੈ ਤੁਹਾਡੇ ਪੰਜ ਕਕਾਰਾਂ ਤੇ। ਪਰ ਸਤਿਗੁਰੂ ਜੀ ਨੇ ਪਾਵਨ ਹੁਕਮ ਵਿੱਚ ਇਹ ਬਖਸ਼ਿਸ਼ ਕੀਤੀ ਹੈ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਉਹ ਗੁਰੂ ਜਿਸ ਨੇ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਜਿਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕੱਟ ਕੇ ਤੇ ਮਨ ਦੇ ਵਿੱਚ ਦਇਆ, ਧਰਮ, ਹਿੰਮਤ, ਮੋਹਕਮ ਤੇ ਸਾਹਿਬ ਦਾ ਨਿਵਾਸ ਬਖਸ਼ ਦਿੱਤਾ। ਪੰਜ ਪਿਆਰੇ ਸਨ ਤੇ ਪੰਜ ਚੀਜ਼ਾਂ ਵਰਤੀਆਂ ਗਈਆਂ। ਪਹਿਲਾ ਹੈ ਖੰਡਾ, ਦੂਸਰਾ ਹੈ ਬਾਟਾ, ਤੀਸਰਾ ਹੈ ਜਲ, ਚੌਥੀ ਹੈ ਮਿਠਾਸ ਭਾਵ ਪਤਾਸੇ, ਤੇ ਪੰਜਵਾਂ ਹੈ ਗੁਰੂ ਆਪ ਭਾਵ ਗੁਰੂ ਕੀ ਬਾਣੀ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਸਤਿਗੁਰੂ ਬਖਸ਼ਿਸ਼ ਕਰਨ। ਅਤੀ ਸਤਿਕਾਰਯੋਗ ਭਾਈ ਰਣਧੀਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹ ਪਹੁੰਚ ਚੁੱਕੇ ਨੇ। ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਉਹਨਾਂ ਨੇ ਨਿਹਾਲ ਕਰਵਾਉਣਾ। ਬੋਲਦਿਆਂ ਪਾਸੋਂ ਹੋਈਆਂ ਇੱਕ ਨਹੀਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਆਪ ਜੀ ਨੇ ਬਖਸ਼ ਲੈਣਾ। ਬਾਰ-ਬਾਰ ਬੇਨਤੀ ਕਰ ਰਹੇ ਹਾਂ, ਅੰਤ ਵਿੱਚ ਫਿਰ ਬੇਨਤੀ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪਾਹੁਲ ਨਹੀਂ ਛਕੀ ਉਹ ਜ਼ਰੂਰ ਅੰਮ੍ਰਿਤ ਛਕ ਕੇ ਪੰਜ ਕਕਾਰੀ ਵਰਦੀ ਦੇ ਧਾਰਨੀ ਹੋ ਕੇ ਗੁਰੂ ਵਾਲੇ ਬਣੀਏ, ਗੁਰੂ ਕੇ ਖਾਲਸੇ ਬਣੀਏ, ਰਹਿਤਵੰਤ ਹੋਈਏ, ਕਿਉਂਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਹੈ ਵਿਪਰਨ ਕੀ ਰੀਤ, ਤੋ ਮੈਂ ਨਾ ਕਰੂੰ ਇਨਕੀ ਪ੍ਰਤੀਤ। ਅੱਜ ਦੇਵੀ ਦੇਵਤਿਆਂ ਦੇ ਪੁਜਾਰੀ ਸਿੱਖ ਬਣ ਰਹੇ ਨੇ, ਅੱਜ ਦੁਨਿਆਵੀ ਦੇਹਧਾਰੀਆਂ ਦੇ, ਗੁਰੂ ਡੰਮ ਦੇ, ਪਖੰਡੀਆਂ ਦੇ ਪਿੱਛੇ ਸਿੱਖ ਲੱਗ ਰਹੇ ਨੇ, ਪਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਜਿਸ ਪਰਮਾਤਮਾ ਦਾ ਅੰਤ ਪਾਉਣ ਦਾ ਯਤਨ ਬੜਿਆਂ ਨੇ ਕੀਤਾ, ਅੰਤ ਨਾ ਪਾਵਤ ਦੇਵ ਸਭੈ ਮੁਨ ਇੰਦਰ ਮਹਾਸ਼ਿਵ ਜੋਗ ਕਰੀ। ਜਿਸ ਬਾਬਤ ਬਚਨ ਪੜ੍ਹਨੇ ਆ, ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਪਰ ਅੱਜ ਇਹ ਤਰਾਸਦੀ ਦੀ ਗੱਲ ਹੈ, ਸਿੱਖ ਕਿਤੇ ਜਠੇਰਿਆਂ ਤੇ ਸਿਰ ਝੁਕਾਉਂਦਾ ਫਿਰਦਾ ਹੈ, ਕਿਤੇ ਗੁੱਗਿਆਂ ਨੂੰ ਪੂਜਦਾ ਫਿਰਦਾ ਹੈ, ਕਿਤੇ ਦੇਵੀ ਦੇਵਤਿਆਂ ਦਾ ਉਪਾਸ਼ਕ ਹੋਇਆ ਫਿਰਦਾ ਹੈ। ਓਮ ਦੀ ਵਿਚਾਰਧਾਰਾ ਨੂੰ ਕੱਟ ਕੇ ਤੇ ਸਤਿਗੁਰੂ ਜੀ ਨੇ ਇੱਕ ਓੰਕਾਰ ਦੇ ਨਾਲ ਜੋੜਿਆ ਸੀ ਵੀ ਅਸੀਂ ਕਿਸੇ ਬ੍ਰਹਮਾ ਵਿਸ਼ਨੂੰ ਮਹੇਸ਼ ਦੇ ਉਪਾਸ਼ਕ ਨਹੀਂ, ਸਿੱਖ ਇੱਕ ਦਾ ਉਪਾਸ਼ਕ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰੂ ਹਾਈ। ਗੁਰੂ ਕਿਰਪਾ ਕਰੇ, ਭੁੱਲਾਂ ਦੀ ਖਿਮਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦੇ ਨਾਲ।